ਬੀਤੇ ਦਿਨੀ ਭਾਰਤ ਵਿਕਾਸ ਪਰਿਸ਼ਦ ਮੇਨ ਦੇ ਪੂਰਵ ਮੈਂਬਰ ਤਿਲਕ ਰਾਜ ਮਹਾਜਨ ਨੇ ਆਪਣੇ ਜਨਮਦਿਨ ਦੇ ਮੌਕੇ ਤੇ ਗੁਰੂ ਰਾਮਦਾਸ ਕੁਸ਼ਟ ਆਸ਼ਰਮ ਚਬਾਲ ਰੋਡ ਵਿਖੇ ਰਹੇ ਰਹੇ 70 ਤੋਂ ਵੱਧ ਲੋੜਵੰਦ ਪਰਿਵਾਰਾਂ ਨੂੰ ਆਟਾ, ਚਾਵਲ, ਦਾਲਾਂ, ਤੇਲ, ਚੀਨੀ, ਬੱਚਿਆਂ ਲਈ ਕੇਲੇ, ਬਿਸਕੁਟ ਤੇ ਰਾਸ਼ਨ ਦਾ ਹੋਰ ਸਮਾਨ ਵੰਡਿਆ। ਆਸ਼ਰਮ ਦੇ ਪਰਿਵਾਰਾਂ ਨੇ ਤਿਲਕ ਰਾਜ ਮਹਾਜਨ ਦਾ ਧੰਨਵਾਦ ਕੀਤਾ। ਪੱਤਰਕਾਰ ਮਨਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
Preview. Preview. Preview.
ਮੇਰਾ ਨਾਮ ਸੰਜੀਵ ਜੈਨ ਹੈ ਜੀ। ਮੈਂ ਭਾਰਤ ਵਿਕਾਸ ਪਰਿਸ਼ਦ ਅੰਮ੍ਰਿਤਸਰ ਮੇਨ ਦਾ ਮਹਾਸਚਿਵ ਹੈਗਾ ਵਾਂ। ਅੱਜ ਅਸੀਂ ਸਾਡੇ ਬਹੁਤ ਹੀ ਸੀਨੀਅਰ ਮੈਂਬਰ ਤਿਲਕ ਰਾਜ ਮਹਾਜਨ ਜੀ ਦਾ ਅੱਜ ਬਰਥਡੇ ਹੈਗਾ ਸੀ। ਅੱਜ ਉਹਨਾਂ ਦੇ ਬਰਥਡੇ ਦੇ ਉਪਲਕਸ਼ ਦੇ ਵਿੱਚ ਅਸੀਂ ਅੱਜ ਗੁਰੂ ਰਾਮਦਾਸ ਕੁਸ਼ਟ ਆਸ਼ਰਮ ਦੇ ਵਿੱਚ ਅਸੀਂ ਅੱਜ ਆਏ ਹਾਂ। ਅੱਜ ਉਹਨਾਂ ਨੂੰ ਅਸੀਂ ਕਾਫੀ ਰਾਸ਼ਨ ਦਾ ਸਮਾਨ ਦਿੱਤਾ, ਜਿਸ ਤਰ੍ਹਾਂ ਉਹਨਾਂ ਨੇ ਪਹਿਲੇ ਦੱਸਿਆ। ਅਸੀਂ ਇੱਥੇ ਆਏ ਹਾਂ, ਇੱਥੇ ਆ ਕੇ ਇਹਨਾਂ ਨਾਲ ਕਾਫੀ ਵਾਰਤਾਲਾਪ ਹੋਈ ਹੈ ਤੇ ਉਹਨਾਂ ਨੇ ਦੱਸਿਆ ਕਿ ਇਹਨਾਂ ਦੀ ਨਾ ਪਾਣੀ ਦੀ ਟੈਂਕੀ ਦੀ ਬਹੁਤ ਵੱਡੀ ਸਮੱਸਿਆ ਹੈ, ਜਿਹੜੀ ਕਿ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਹੈਗੀ ਹੈ ਤੇ ਉਹ ਸ਼ਾਇਦ ਉਹ ਕਿਸੇ ਟਾਈਮ ਵੀ ਕੋਈ ਦੁਰਘਟਨਾ ਦਾ ਕਾਰਨ ਬਣ ਸਕਦੀ ਹੈ। ਬਿਲਕੁਲ ਹੀ ਖਸਤਾ ਹਾਲਤ ਹੋਣ ਕਰਕੇ ਕਦੇ ਵੀ ਡਿੱਗਣ ਕਰਕੇ ਕੁਝ ਵੀ ਹੋ ਸਕਦਾ ਹੈ। ਤੇ ਉਹਨਾਂ ਨੇ ਸਾਨੂੰ ਆਪਣੀ ਇੱਕ ਪ੍ਰਾਰਥਨਾ ਕੀਤੀ ਕਿ ਜੀ ਸਾਡੇ ਇਹਦੇ ਵਾਸਤੇ ਵੀ ਕੁਛ ਨਾ ਕੁਛ ਉਪਰਾਲਾ ਕੀਤਾ ਜਾਏ, ਕਿਉਂਕਿ ਇਹਦਾ ਟੋਟਲ ਬਜਟ ਜਿਹੜਾ ਉਹਨਾਂ ਨੇ ਦੱਸਿਆ ਉਹ 15 ਤੋਂ 16 ਲੱਖ ਰੁਪਏ ਦਾ ਬਜਟ ਦੱਸਿਆ। ਤੇ ਸ਼ਾਇਦ ਕਿਸੇ ਇੱਕ ਸੰਸਥਾ ਲਈ ਤੇ ਮੈਂ ਕਿਹਾ ਪੋਸੀਬਲ ਨਹੀਂ ਹੈਗਾ ਕਿ ਉਹ ਇੱਕ ਸਿੰਗਲ ਸੰਸਥਾ ਆ ਕੇ ਇਹਨਾਂ ਦਾ ਸਾਰਾ ਕੰਮ ਠੀਕ ਕਰਾ ਦੇ। ਮੈਂ ਅੱਜ ਤੁਹਾਡੇ ਮਾਧਿਅਮ ਨਾਲ ਅੰਮ੍ਰਿਤਸਰ ਵਾਸੀਆਂ ਨੂੰ, ਅੰਮ੍ਰਿਤਸਰ ਦੀ ਜਿੰਨੀਆਂ ਐਨਜੀਓਜ਼ ਹੈਗੀਆਂ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡੀ ਵੱਡੀ, ਅੰਮ੍ਰਿਤਸਰ ਵੌਇਸ ਆਫ ਅੰਮ੍ਰਿਤਸਰ ਇੱਕ ਐਨਜੀਓ ਹੈ ਸਾਡੀ ਬਹੁਤ ਹੀ ਵੱਡੀ ਅੰਮ੍ਰਿਤਸਰ ਦੀ। ਮੈਂ ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਕਰਾਂਗਾ ਕਿ ਉਹ ਵੀ ਅੱਗੇ ਆਉਣ ਤੇ ਆ ਕੇ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕਰਨ। ਤੇ ਸਾਡੀ ਭਾਰਤ ਵਿਕਾਸ ਪਰਿਸ਼ਦ ਜੋ ਸਾਡੇ ਲਈ ਬਣ ਪਾਏਗਾ, ਅਸੀਂ ਅੱਗੇ ਵੀ ਵੱਧ ਚੜ੍ਹ ਕੇ ਇਹਨਾਂ ਦੀ ਹੈਲਪ ਕਰਾਂਗੇ ਵੱਧ ਤੋਂ ਵੱਧ। ਤੇ ਮੈਂ ਬਸ ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ ਤੇ ਦੁਬਾਰਾ ਫੇਰ ਇਹਨਾਂ ਨੂੰ ਜਨਮ ਦਿਨ ਦੀ ਵਧਾਈਆਂ ਦਿੰਦਾ ਜੀ ਤਿਲਕ ਰਾਜ ਮਹਾਜਨ ਜੀ ਨੂੰ। Thank
Ramdas कुष्ठ आश्रम के अध्यक्ष मैं जोगिंदर राय और भारत विकास परिषद के सदस्य जो हमारे हैं बाबूजी, हमारे कुष्ठ रोगियों को सेवा जो किए हैं, जैसे दाल चावल है, उनके तहे तहे दिल से हम शुक्रिया करते हैं। भगवान करे कि इनको सदा ही सुख मिले और खुशहाली ज़िंदगी बीते।
ये हमारा प्रार्थना है।
ਸੰਦੇਸ਼ ਹੈ ਕਿ ਜਿਸ ਤਰ੍ਹਾਂ ਭਾਰਤ ਵਿਕਾਸ ਪਰਿਸ਼ਦ ਸਮਾਜ ਸੇਵਾ ਵਿੱਚ ਅਗਰਸਰ ਰਹਿੰਦੀ ਨੇ ਔਰ ਅਸੀਂ ਹਰ ਸਾਲ, ਸਾਰੇ ਸਾਲ ਹੀ ਕੋਸ਼ਿਸ਼ ਕਰਦੇ ਹਾਂ, ਸੇਵਾ ਦੇ ਸੰਸਕਾਰ ਦੇ ਪ੍ਰੋਗਰਾਮ ਕਰਦੇ ਹਾਂ। ਲੇਕਿਨ ਮੇਰਾ ਭਾਰਤ ਵਿਕਾਸ ਪਰਿਸ਼ਦ ਦੇ ਪਲੇਟਫਾਰਮ ਤੋਂ ਇਹ ਆਮ ਜਨਤਾ ਨੂੰ ਵੀ ਇਹ ਅਪੀਲ ਆ ਮੇਰੀ ਕਿ ਇਹ ਕੁਸ਼ਟ ਆਸ਼ਰਮ ਸਾਡੇ ਸਮਾਜ ਦਾ ਇੱਕ ਅੰਗ ਹੈਗਾ ਤੇ ਇਹਦੇ ਵਾਸਤੇ ਬਹੁਤ ਇਹਨਾਂ ਨੂੰ ਜ਼ਰੂਰਤ ਹੁੰਦੀ ਹੈ, ਸਰਕਾਰ ਕੋਈ ਜ਼ਿਆਦਾ ਇਹਨਾਂ ਦੀ ਮਦਦ ਕਰਦੀ ਨਹੀਂ ਹੈਗੀ। ਤੇ ਇਸ ਕਰਕੇ ਕੋਈ ਵੀ ਕਿਸੇ ਦਾ ਬਰਥਡੇ ਹੋਵੇ, ਕੋਈ ਅੱਛਾ ਦਿਹਾੜਾ ਹੋਵੇ, ਇੱਥੇ ਆ ਕੇ ਤੇ ਇਹਨਾਂ ਨੂੰ ਰਾਸ਼ਨ ਵਗੈਰਾ ਜੋ ਵੀ ਹੈ ਦੇ ਕੇ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ। Thank you. ਮੇਰਾ ਨਾਮ ਤਿਲਕ ਰਾਜ ਮਹਾਜਨ ਹੈ। ਮੈਂ ਭਾਰਤ ਵਿਕਾਸ ਪਰਿਸ਼ਦ ਦਾ ਪੂਰਵ ਸਦੱਸਿਆ ਹੈਗਾ ਵਾ ਔਰ ਪ੍ਰਧਾਨ ਵੀ ਰਿਹਾ ਵਾਂ। ਤੇ ਅਸੀਂ ਹਰ ਸਾਲ ਦੀ ਤਰ੍ਹਾਂ, ਅੱਜ ਮੇਰਾ ਜਨਮਦਿਨ ਹੈਗਾ 2 ਅਪ੍ਰੈਲ ਨੂੰ। ਅਸੀਂ ਹਰ ਸਾਲ ਅਪ੍ਰੈਲ ਮਹੀਨੇ ਦੇ ਪਹਿਲੇ ਹਫ਼ਤੇ ਇਹ ਗੁਰੂ ਰਾਮਦਾਸ ਕੁਸ਼ਟ ਆਸ਼ਰਮ ਝਬਾਲ ਰੋਡ ਤੇ ਜਿਹੜਾ ਹੈ, ਇੱਥੇ ਕੋਈ 70 ਪਲੱਸ ਪਰਿਵਾਰ ਰਹਿੰਦੇ ਨੇ ਤੇ ਇਹ ਸਾਡੇ ਸਮਾਜ ਦਾ ਇੱਕ ਹਿੱਸਾ ਹੈਗੇ ਨੇ। ਅਸੀਂ ਇਹਨਾਂ ਵਾਸਤੇ ਹਰ ਸਾਲ ਰਾਸ਼ਨ ਜਿਹੜਾ ਹੈ, ਆਟਾ, ਚਾਵਲ, ਦਾਲਾਂ, ਚੀਨੀ, ਚਾਹ ਪੱਤੀ, ਤੇਲ, ਘਿਓ, ਬਿਸਕੁਟ, ਬੱਚਿਆਂ ਵਾਸਤੇ ਬਿਸਕੁਟ ਵਗੈਰਾ, ਕੇਲੇ ਵਗੈਰਾ ਲੈ ਕੇ ਅਸੀਂ ਆਏ ਹਾਂ ਅੱਜ। ਸਾਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਇੱਥੇ ਇਹਨਾਂ ਨੂੰ ਅਸੀਂ ਡੋਨੇਟ ਕਰ ਰਹੇ ਹਾਂ ਸਾਰਿਆਂ ਨੂੰ ਮੈਂ।